ਵਿਸ਼ਾ: ਆਤਮ ਮੰਥਨ। ਚੱਲ ਆਤਮ ਮੰਥਨ ਕਰੀਏ ਅੱਜ, ਜੀਵਨ ਦਾ ਕੋਈ ਸਿੱਖੀਏ ਚੱਜ। ਚੱਲ ਆਤਮ ਮੰਥਨ ਕਰੀਏ ਅੱਜ, ਜੀਵਨ ਦਾ ਕੋਈ ਸਿੱਖੀਏ ਚੱਜ। ਚੱਲ ਮਿਹਨਤ ਨਾਲ ਹੱਥ ਮਿਲਾ ਲਈਏ, ਖੁਦ ਨੂੰ ਵੀ ਤਾਂ ਕੋਈ ਭਾਅ ਦਈਏ। ਹੱਥ 'ਤੇ ਹੱਥ ਧਰ ਕਿਉਂ ਬਹਿਣਾ ਏ, ਕਿਉਂ ਕਿਸੇ ਮੁਥਾਜੀ ਰਹਿਣਾ ਏ। ਤੈਨੂੰ ਵੀ ਕੁਦਰਤ ਸਾਜਿਆ ਏ, ਬੜੇ ਗੁਣਾਂ ਦੇ ਨਾਲ ਨਿਵਾਜਿਆ ਏ। ਉੱਠ ਆਪਣਾ ਮੂਲ ਪਛਾਣ ਲਈਏ, ਖੁਦ ਨੂੰ ਕੋਈ ਪਹਿਚਾਣ ਦਈਏ। ਉੱਠ ਆਪਣਾ ਮੂਲ ਪਛਾਣ ਲਈਏ, ਖੁਦ ਨੂੰ ਕੋਈ ਪਹਿਚਾਣ ਦਈਏ। ਉੱਠ ਸਮੇਂ ਦਾ ਹਰ ਪਲ ਫੜ ਲਈਏ, ਥੋੜ੍ਹਾ ਔਗਣਾਂ ਨਾਲ ਵੀ ਲੜ ਲਈਏ। ਚੱਲ ਤੂੰ ਤੇ ਮੈਂ ਹੁਣ ਉੱਠ ਬਹੀਏ, ਕੁਝ ਸੁਣ ਲਈਏ, ਕੁਝ ਕਹਿ ਦਈਏ। ਚੱਲ ਤੂੰ ਤੇ ਮੈਂ ਹੁਣ ਉੱਠ ਬਹੀਏ, ਕੁਝ ਸੁਣ ਲਈਏ, ਕੁਝ ਕਹਿ ਲਈਏ। ਇੰਜ ਘੁੱਟ-ਘੁੱਟ ਕੇ ਤਾਂ ਜੀਣਾ ਨਹੀਂ, ਮੈਂ ਕਿਸੇ ਗੱਲੋਂ ਵੀ ਹੀਣਾ ਨਹੀਂ। ਇੰਜ ਘੁੱਟ-ਘੁੱਟ ਕੇ ਤਾਂ ਜੀਣਾ ਨਹੀਂ, ਤੂੰ ਵੀ ਕਿਸੇ ਗੱਲੋਂ ਵੀ ਹੀਣਾ ਨਹੀਂ। ਫਿਰ ਕਿਉਂ ਨਾ ਸੋਚ ਵਿਚਾਰ ਕਰਾਂ, ਫਿਰ ਕਿਉਂ ਨਾ ਖੁਦ ਨੂੰ ਪਿਆਰ ਕਰਾਂ। ਫਿਰ ਕਿਉਂ ਨਾ ਸੋਚ ਵਿਚਾਰ ਕਰਾਂ, ਫਿਰ ਕਿਉਂ ਨਾ ਖੁਦ ਨੂੰ ਪਿਆਰ ਕਰਾਂ। ਚੱਲ ਆਤਮ ਮੰਥਨ ਕਰੀਏ ਅੱਜ, ਜੀਵਨ ਦਾ ਕੋਈ ਸਿੱਖੀਏ ਚੱਜ। ਸ਼ੁਕਰੀਆ।